ਆਪਣੀ ਨਲਾਇਕੀ, ਆਪਣੀ ਕੁਰਸੀ, ਆਪਣਾ ਫੇਲਿਅਰ ਛੁਪਾਉਣ ਲਈ ਤੁਸੀਂ ਕਹਿ ਰਹੇ ਹੋ ਕਿ ਆਪ ਕਰਵਾਇਆ ਸਾਜ਼ਿਸ਼। ਸ਼ਰਮ ਕਰੋ। ਕਿੱਥੇ ਸਨ ਤੁਹਾਡੇ ਤਿੰਨ ਚਾਰ ਅਫਸਰ? ਭੁੱਲਰ ਸਾਹਿਬ, ਤੁਹਾਡੇ ਤਾਂ ਨਹੀਂ ਕਿਤੇ ਚੌੜੇ ਦੇ ਨਾਲ ਲਿੰਕ? ਕਿਉਂਕਿ ਪੁਲਿਸ ਦੀ ਲਾਰੈਂਸ ਬਿਸ਼ਨੋਈ ਦੇ ਕੇਸ ਦੇ ਵਿੱਚ ਵੀ ਮਿਲੀ ਭੁਗਤ ਸੀ। ਇਹ ਸਭ ਗੱਲਾਂ ਜਿਹੜੀਆਂ ਨੇ ਕੀਤੀਆਂ ਗਈਆਂ ਨੇ, ਸਵਾਲ ਚੁੱਕੇ ਗਏ ਨੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਵਿਕਰਮ ਮਜੀਠੀਆ ਦੇ ਵੱਲੋਂ, ਕਿਤੇ ਨਾ ਕਿਤੇ ਪ੍ਰਸ਼ਾਸਨ ਨੂੰ ਪੂਰੀ ਤਰ੍ਹਾਂ ਘੇਰਦੇ ਹੋਏ ਨਜ਼ਰ ਆਏ ਨੇ। ਅੱਗੇ ਲਿਖਦੇ ਨੇ ਕਿ ਲਾਰੈਂਸ ਬਿਸ਼ਨੋਈ ਕੇਸ ਦੇ ਵਿੱਚ ਜਿੱਥੇ ਮਿਲੀ ਭੁਗਤ ਸੀ, ਤੇ ਉੱਥੇ ਹੀ ਉਹਨਾਂ ਆਖਿਆ ਕਿ ਆਹ ਵੀਡੀਓ 'ਚ ਤੁਹਾਡਾ ਐਸਪੀ ਹਰਪਾਲ ਅੱਤਵਾਦੀ ਨਰੈਣ ਚੌੜਾ ਨਾਲ ਹੱਥ ਮਿਲਾ ਰਿਹਾ। ਕੀ ਐਸਪੀ ਦੇ ਮਾਮੇ ਦਾ ਭੂਆ ਦਾ ਪੁੱਤ ਸੀ ਨਰੈਣ ਚੌੜਾ? ਕੀ ਸਭ ਪੰਜਾਬ ਪੁਲਿਸ ਦੀ ਸਾਜ਼ਿਸ਼ ਸੀ, ਤੁਹਾਡੀ ਮਿਲੀ ਭੁਗਤ ਸੀ? ਕੀ ਤੁਸੀਂ ਐਸਪੀ ਹਰਪਾਲ ਅਤੇ ਨਾਲ ਦੇ ਅਫਸਰਾਂ ਨੂੰ ਅਰੈਸਟ ਕਰੋਗੇ? ਦਾਸ ਡਿਮਾਂਡ ਕਰਦਾ ਹੈ ਕਿ ਸੀਪੀ ਗੁਰਪ੍ਰੀਤ ਸਿੰਘ ਭੁੱਲਰ, ਐਸਪੀ ਹਰਪਾਲ, ਏਆਈਜੀ ਜਗਜੀਤ ਵਾਲੀਆ ਦੀ ਇੰਡੀਪੈਂਡੈਂਟ ਇਨਕੁਆਇਰੀ ਸੁਪਰੀਮ ਕੋਰਟ ਤੋਂ ਹੋਵੇ। ਜ਼ਿਕਰਯੋਗ ਹੈ ਕਿ ਜਿਵੇਂ ਹੀ ਲੰਘੇ ਦਿਨੀ ਹਮਲਾ ਕੀਤਾ ਗਿਆ, ਨਰਾਇਣ ਸਿੰਘ ਚੌੜਾ ਨਾਂ ਦੇ ਵਿਅਕਤੀ ਨੇ ਸੇਵਾ ਕਰਦਿਆਂ ਸੁਖਬੀਰ ਬਾਦਲ ਦੇ ਉੱਤੇ ਗੋਲੀ ਚਲਾ ਦਿੱਤੀ ਤੇ ਉਸ ਤੋਂ ਬਾਅਦ ਕਈ ਤਰ੍ਹਾਂ ਦੇ ਸਵਾਲ ਉੱਠਣੇ ਹੋਏ ਸ਼ੁਰੂ ਹੋ ਗਏ। ਸਵਾਲ ਇਹ ਵੀ ਉੱਠੇ ਕਿ ਕਿਤੇ ਇਹ ਹਮਲਾ ਜਾਣਬੁੱਝ ਕੇ ਤਾਂ ਨਹੀਂ ਆਪਣੇ ਉੱਤੇ ਕਰਵਾਇਆ ਗਿਆ। ਸੋ ਕਿਤੇ ਨਾ ਕਿਤੇ ਇਹਨਾਂ ਸਵਾਲਾਂ ਨੂੰ ਹੀ ਲੈਂਦਿਆਂ ਇਹ ਵੱਡੇ ਸਵਾਲ ਜਿਹੜੇ ਨੇ ਚੁੱਕੇ ਗਏ ਨੇ, ਘੇਰਿਆ ਗਿਆ ਹੈ ਪ੍ਰਸ਼ਾਸਨ ਨੂੰ ਵਿਕਰਮ ਮਜੀਠੀਆ ਦੇ ਵੱਲੋਂ।
ਅੱਜ ਗੋਲੀ ਵੱਜ ਕੇ ਉਹਨਾਂ ਦੀ ਮੌਤ ਹੋ ਸਕਦੀ ਸੀ, ਤਾਂ ਰੱਬ ਦਾ ਸ਼ੁਕਰ ਹੈ ਕਿ ਗੁਰੂ ਸਾਹਿਬ ਆਪ ਕਲਾ ਵਰਤੀ ਹੈ ਤੇ ਗੁਰੂ ਸਾਹਿਬ ਆਪ ਹਾਜ਼ਰ ਨਾਜ਼ਰ ਸਨ ਕਿ ਉਹਨਾਂ ਦੀ ਜਾਨ ਬਚ ਗਈ। ਤੁਸੀਂ ਸੁਖਬੀਰ ਸਿੰਘ ਬਾਦਲ ਨੂੰ ਕਦੇ ਅਰਵਿੰਦ ਕੇਜਰੀਵਾਲ ਸਮਝ ਲਿਆ? ਅਰਵਿੰਦ ਕੇਜਰੀਵਾਲ ਤੇ ਕੋਈ ਪਾਣੀ ਸੁੱਟੇ ਤੇ ਅਰਵਿੰਦ ਕੇਜਰੀਵਾਲ ਦੀ ਸਾਰੀ ਆਮ ਆਦਮੀ ਪਾਰਟੀ ਕਹਿ ਦਿੰਦੀ ਤਾਂ ਇਹ ਤਾਂ ਭਾਜਪਾ ਦੀ ਸਾਜ਼ਿਸ਼ ਹੈ। ਹੁਣ ਤੁਸੀਂ ਆਪਣੀ ਜਾਨ ਬਚਾਉਣ ਲਈ, ਆਪਣੀ ਨਲਾਇਕੀ, ਆਪਣੀ ਫੇਲੀਅਰ, ਆਪਣੀ ਕੁਰਸੀ ਬਚਾਉਣ ਲਈ ਅੱਜ ਤੁਸੀਂ ਕਹਿਤਾ ਕਿ ਇਹ ਤਾਂ ਸ਼ਾਇਦ ਸਾਜ਼ਿਸ਼ ਕਰਾਈ ਹੈ। ਕੋਈ ਸਾਜ਼ਿਸ਼ ਕਰਾਉਂਦਾ ਕਿ ਆਪਦੇ ਤੇ ਗੋਲੀ ਚਲਵਾਊਗਾ? ਤੇ ਮੈਨੂੰ ਇਹ ਦੱਸ ਦਿਓ ਭੁੱਲਰ ਸਾਹਿਬ, ਜੇ ਸਾਜ਼ਿਸ਼ ਕਰਾਉਣੀ ਸੀ ਤੇ ਨਰੈਣ ਸਿੰਘ ਚੌੜਾ ਦਾ ਮੈਂ ਦੋ ਹਜ਼ਾਰ ਤੇਰਾਂ ਦੀ ਕਟਿੰਗ ਸ਼ੇਅਰ ਕੀਤੀ ਹੈ, ਮੈਂ ਫੇਰ ਕਰ ਦਿੰਨਾ ਹੁਣੇ। ਹਿੰਦੁਸਤਾਨ ਟਾਈਮਜ਼ ਦੀ ਅਖਬਾਰ 'ਚ ਇੰਟੈਲੀਜੈਂਸ ਇਨਪੁਟ ਹੈ। ਅੱਜ ਦੇ ਡੀਜੀਪੀ, ਉਸ ਵੇਲੇ ਦੇ ਪੁਲਿਸ ਕਮਿਸ਼ਨਰ ਰਾਮ ਸਿੰਘ ਦਾ ਬਿਆਨ ਹੈ ਔਰ ਸਾਰੀ ਜਗ੍ਹਾ ਉਹ ਖਬਰ ਲੱਗੀ ਹੈ ਜਦ ਨਰੈਣ ਸਿੰਘ ਚੌੜਾ ਫੜਿਆ ਗਿਆ ਦੋ ਹਜ਼ਾਰ ਤੇਰਾਂ 'ਚ ਕਿ ਇਹਦੇ ਹਿੱਟ ਲਿਸਟ 'ਚ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਸਨ। ਔਰ ਅੱਜ ਤੁਹਾਡੀ ਨਲਾਇਕੀ, ਤੁਹਾਡਾ ਫੇਲੀਅਰ। ਸ੍ਰੀ ਹਰਮੰਦਰ ਸਾਹਿਬ ਗੋਲਡਨ ਟੈਂਪਲ 'ਚ ਗੋਲੀ ਚੱਲ ਜੇ ਤੇ ਤੁਸੀਂ ਕਹੋ ਤੁਹਾਡੀ ਮੁਸਤੈਦੀ ਔਰ ਤੁਸੀਂ ਕਹੋ ਸਾਜ਼ਿਸ਼। ਕਮਾਲ ਹੋ ਗਈ। ਅੱਜ ਮੈਂ ਇੱਕ ਨਵੀਂ ਸਾਜ਼ਿਸ਼ ਵਿਖਾਉਣਾ ਜਿਹੜੀ ਹੁਣੇ ਮੈਂ ਬੇਨਕਾਬ ਕਰਨ ਲੱਗਿਆ। ਹਰਪਾਲ ਸਿੰਘ, ਤੁਸੀਂ ਅੱਜ ਵੀਡੀਓ 'ਚ ਬੋਲ ਕੇ ਕਿਹਾ ਕਿ ਤਿੰਨ ਚਾਰ ਅਫਸਰ ਲਾਏ ਸਨ, ਇੱਕ ਏਆਈਜੀ ਜਗਜੀਤ ਵਾਲੀਆ ਕਿੱਥੇ ਸੀ ਭਾਈ? ਫਿਰ ਤੁਸੀਂ ਇੱਕ ਐਸਪੀ ਹਰਪਾਲ ਸਿੰਘ ਦੀ ਜ਼ਿਕਰ ਕੀਤਾ। ਸਾਧ ਸੰਗਤ ਜੀ, ਮੈਂ ਲੋਕਾਂ ਨੂੰ ਦੱਸਦਾ, ਇਨਵੈਸਟੀਗੇਸ਼ਨ ਤਾਂ ਇਸ ਭੁੱਲਰ ਦੀ ਵੀ ਹੋਣੀ ਚਾਹੀਦੀ, ਫਿਰ ਇਸ ਗੱਲ ਦੀ ਇਨਕੁਆਇਰੀ ਹੋਣੀ ਚਾਹੀਦੀ ਕਿ ਇਹਦੇ ਨਰਾਇਣ ਸਿੰਘ ਚੌੜੇ ਨਾਲ ਤਾਂ ਨਹੀਂ ਲਿੰਕ, ਇਹ ਆਪ ਦੀ ਜਾਨ ਬਚਾਉਣ ਨੂੰ ਕੋਈ ਨਵਾਂ ਸਟੇਟਮੈਂਟ ਤਾਂ ਨਹੀਂ ਨਰਾਇਣ ਸਿੰਘ ਚੌੜੇ ਦੀ ਤਿਆਰ ਕਰਾਊਗਾ। ਇਸ ਲਈ independent probe, Supreme Court, High Court monitor probe, ਕਿਉਂਕਿ ਪੰਜਾਬ ਪੁਲਿਸ ਦੀ ਲਾਰੈਂਸ ਬਿਸ਼ਨੋਈ ਦੇ ਕੇਸ 'ਚ ਵੀ ਇੱਕ ਇਨਕੁਆਇਰੀ ਸਾਹਮਣੇ ਆਈ, ਜਿਹਦੇ ਡੀਜੀਪੀ ਲੈਵਲ ਅਫਸਰ ਤੋਂ ਇਹਨਾਂ ਨੇ ਇਨਕੁਆਇਰੀ ਕਰਾਈ ਔਰ ਇਹ ਗੱਲ ਘਵਾਈ ਕੋਰਟ 'ਚ ਝੂਠ ਬੋਲਿਆ ਗਿਆ ਕਿ ਇਹ ਇੰਟਰਵਿਊ ਪੰਜਾਬ 'ਚ ਨਹੀਂ ਹੋਈ। ਫਿਰ ਆਨਰੇਬਲ ਹਾਈ ਕੋਰਟ ਨੇ ਆਪ ਇੱਕ ਡੀਜੀਪੀ ਦੀ ਡਿਊਟੀ ਲਾਈ, ਸੀਨੀਅਰ ਮੋਸਟ ਡੀਜੀਪੀ ਪ੍ਰਬੋਧ ਕੁਮਾਰ ਜੀ।